ਆ ਗਏ ਜੀ, ਆ ਗਏ, 2 ਮਿੰਟ।
ਕੈਮਰਾ ਕੱਢ ਪੁੱਤ।
ਥੋੜ੍ਹਾ ਬੋਲ ਕੇ ਦੱਸ ਦਿਓ ਮਸਲਾ ਹੈ ਕੀ, ਵੈਸੇ ਜਨਰਲ ਸ਼ਾਰਟ ਆ।
ਤੂੰ ਪਹਿਲਾਂ
ਉਹ ਕਰ ਲੈਂਦਾ, ਬਾਈਟ ਕਰਦਾ, ਮੈਂ ਕਿਹਾ ਸ਼ਾਰਟ ਆ ਜਾਣਗੇ ਨਾ ਬੋਲਦਿਆਂ ਦੇ।
ਭੈਣ ਬੋਲ ਦੇ।
ਕੀ ਮਸਲਾ ਕੀ ਭੈਣ?
ਮਸਲਾ ਜੀ ਸਾਡਾ ਵੀਰ ਜਿਹੜਾ ਹੈ ਸ਼ਾਦੀ ਹੋਈ ਆ, ਇਹਨੇ ਸਾਨੂੰ ਦੂਜਾ ਉਦੋਂ ਦਾ ਇਹਦੀ ਬਾਨੀ ਆਈ, ਇਹਨੇ ਸਾਨੂੰ ਬਹੁਤ ਤੰਗ ਵੀਰ ਨੂੰ ਕੀਤਾ। ਅੱਜ ਇੱਕ ਇਹਦੀ ਭੈਣ ਅਰਿੰਦਰ ਕੌਰ, ਪਤਨੀ ਵੀਰ ਦੀ ਸੋਨਮ ਕੌਰ, ਮੁੰਡਾ ਹਰਮੋਹਿਤ, ਕੁੜੀ ਕਵਲਜੀਤ, ਸਾਲਾ ਓਂਕਾਰ, ਇਹਨਾਂ ਨੇ ਸਭ ਨੇ ਮਿਲ ਕੇ ਉਹਨੇ ਬੂਹਾ ਖੋਲ੍ਹਿਆ ਤੇ ਇਹਨਾਂ ਕਿਸੇ ਨੂੰ ਦੱਸਿਆ ਨਹੀਂ, ਉਹ ਛੁੱਟ ਕੇ ਉੱਥੋਂ ਭੱਜਾ। ਤੇ ਜਦੋਂ ਉਹਦਾ ਪੌੜੀਆਂ ਦੇ ਉੱਤੇ ਸਭ ਕੁਝ ਲਿਆਏ ਆ ਵੀਰ ਮੇਰੇ, ਖੂਨ ਦੇ ਟੰਕੇ ਲੱਗੇ ਆ। ਇਹਨਾਂ ਕਾਤਲ ਲੱਗਾ। ਸਾਨੂੰ ਕੱਲ੍ਹ 11 ਵਜੇ ਪਤਾ ਲੱਗਾ।
ਬੋਲ, ਬੋਲ ਤੇ ਬੋਲ। ਬੋਲ।
ਜੇ ਸਾਨੂੰ ਤਾਂ ਇਹ ਮਹਿਕਮਾ ਦੱਸਦਾ, ਦਰਬਾਰ ਸਾਹਿਬ ਵਾਲੇ ਨਾ ਦੱਸਦੇ, ਮੈਨੂੰ ਕੋਈ ਪਤਾ ਨਹੀਂ ਸੀ ਲੱਗਣਾ। ਇਹਨੇ ਇਹ ਸੋਚਿਆ, ਇਹਦੇ ਮਗਰ ਕੋਈ ਆਉਂਦਾ ਨਹੀਂ, ਅਸੀਂ ਇਹਦੇ ਤੋਂ ਡਰਦੇ ਕੋਈ ਆਉਂਦਾ ਨਹੀਂ ਵੀ ਕਲੇਸ਼ ਨਾ ਪਵੇ। ਤੇ ਜੇ ਇਹਨੂੰ ਇਹ ਹੀ
ਆਪਣੇ ਬਾਰੇ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਮਸਲਾ ਲੈ ਕੇ ਆਏ?
ਮੈਂ ਵਿਜੇ ਸਿੰਘ, ਸਕੱਤਰ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਬਾਹਰ ਪਟਨਾ ਸਾਹਿਬ ਗਿਆ ਸੀ ਸਾਸਾਰਾਮ ਡਿਊਟੀ ਤੇ, ਤੇ ਮੈਨੂੰ ਕੱਲ੍ਹ ਮੇਰੇ ਸੁਪਰਡੈਂਟ ਸਾਹਿਬ ਨੇ ਦੱਸਿਆ ਵੀ ਆਹ ਘਟਨਾ ਵਾਪਰ ਗਈ ਆ ਕਿ ਕਰਤਾਰ ਸਿੰਘ ਨਹੀਂ ਮਿਲ ਰਿਹਾ। ਫਿਰ ਅਸੀਂ ਸਾਰੀ ਜਾਣ ਪਛਾਣ ਕੀਤੀ ਆ, ਅਸੀਂ ਜਾ ਕੇ ਵੀ ਆਏ ਆ, ਉਹਨਾਂ ਦੇ ਕੁਆਟਰਾਂ ਵਿੱਚ ਵੀ ਜਾ ਕੇ ਆਏ ਆ। ਜਦ ਥਾਣੇ ਆਇਆ, ਮੈਂ ਥਾਣੇ ਆ ਕੇ ਸਾਰੀ ਗੱਲਬਾਤ ਕੀਤੀ ਆ। ਜਿੱਥੋਂ ਤੱਕ ਸਾਨੂੰ ਮਹਿਸੂਸ ਹੋ ਰਿਹਾ ਹੈ, ਪਰਿਵਾਰ ਨੇ ਵੀ ਦੱਸਿਆ ਹੈ ਤੇ ਉਹਦੀ ਜਿਹੜੀ ਘਰਵਾਲੀ ਆ ਤੇ ਉਹਦੀ ਜਿਹੜੀ ਸਾਲੀ ਆ, ਜਿੰਨੇ ਪਰਿਵਾਰ ਦੇ ਜੀ ਨੇ, ਸਾਨੂੰ ਖਦਸ਼ਾ ਹੈ ਵੀ ਉਹਨਾਂ ਨੇ ਕੁਝ ਉਹਨਾਂ ਨੂੰ ਜਿਹੜਾ ਕਰ ਦਿੱਤਾ ਆ। ਸਕੂਟਰ ਮਿਲਣ ਦਾ ਕਾਰਨ ਹੀ ਜਿਹੜਾ ਨਹਿਰ ਦੇ ਕੰਢੇ ਤੇ ਆ, ਇਹ ਇਹੋ ਹੀ ਕਾਰਨ ਆ ਕਿ ਉਹਨਾਂ ਨੇ ਇਹ ਸਾਰਾ ਕੁਝ ਕਾਰ ਆਪਣੇ ਆਪ ਕਰ ਦਿੱਤਾ ਹੈ। ਬੰਦਾ ਕਤਲ ਹੋ ਗਿਆ ਹੈ ਜਾਂ ਬੰਦਾ ਜਿੱਥੇ ਵੀ ਆ, ਉਹ ਅਸੀਂ ਉਹਦੀ ਘਰ ਦੀ ਨੂੰ ਤੇ ਹੋਰ ਵੀ ਸਾਰੇ ਉਹਦਾ ਪਰਿਵਾਰ ਦੇ ਜੀਆਂ ਨੂੰ ਬਿਠਾਇਆ ਹੈ ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਤੁਰੰਤ ਉਹ 'ਤੇ ਪਰਚਾ ਕਰਕੇ ਉਹਨਾਂ ਤੋਂ ਪੁੱਛਤਾਛ ਸ਼ੁਰੂ ਕਰਨੀ ਚਾਹੀਦੀ ਹੈ। ਜੇਕਰ ਅਜਿਹਾ ਨਾ ਹੋਇਆ ਤੇ ਮੈਂ ਥੋੜ੍ਹੇ ਚਿਰ ਚ, ਘੰਟੇ 2 ਘੰਟੇ ਚ ਮੈਂ ਅਗਲਾ ਜਿਹੜਾ ਪ੍ਰੋਗਰਾਮ ਜਿਹੜਾ ਫਿਰ ਉਹ ਮੈਨੂੰ ਉਲੀਕਣਾ ਪਵੇਗਾ।
ਤੇ ਜੇਕਰ ਅਸੀਂ ਗੱਲ ਕਰੀਏ, ਅੱਜ ਥਾਣੇ ਦੇ ਵਿੱਚ ਕਿਹਦੇ ਨਾਲ ਮੁਲਾਕਾਤ ਹੋਈ ਹੈ, ਕਿਹਦੇ ਨਾਲ ਗੱਲਬਾਤ ਕਰਕੇ ਬਾਹਰ ਆਏ ਹੋ?
SHO ਸਾਹਿਬ ਹੁਣ ਆਏ ਨੇ, ਉਹਨਾਂ ਦੀ ਉਡੀਕ ਕਰ ਰਹੇ ਸਾਂ, ਉਹ ਹੋਰ ਕਿਸੇ ਗਏ ਸੀਗੇ ਕੇਸ ਦੇ ਵਿੱਚ, ਹੁਣ ਆਏ ਨੇ, ਉਹਨਾਂ ਨੇ ਗੱਲਬਾਤ ਕਰਦੇ ਆ। ਲੇਕਿਨ ਅਸੀਂ ਸੀਤਲ ਸਾਹਿਬ ਨਾਲ ਗੱਲ ਕੀਤੀ ਹੈ, PPS IPS ਅਫਸਰ ਨੇ, ਉਹਨਾਂ ਨਾਲ ਅਸੀਂ ਗੱਲ ਕੀਤੀ ਆ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਹੈ ਕਿ ਜਲਦੀ ਸਾਰੀ ਕਾਰਵਾਈ ਕੀਤੀ ਜਾਊਗੀ।
ਹਾਂਜੀ, ਹਾਂਜੀ।
ਪਰ ਸਾਡੀ ਹੁਣ ਸਾਰਿਆਂ ਦੀ ਬੇਨਤੀ ਹੈ, ਜਿੰਨੇ ਉਹਦੇ ਪਰਿਵਾਰ ਦੇ ਜੀ ਖਲੋਤੇ ਆ, ਕਰਤਾਰ ਸਾਹਿਬ ਦੇ ਸਰਪੰਚ ਸਾਹਿਬ ਪਿੰਡ ਤੋਂ ਆ ਗਏ ਨੇ, ਸਾਰੇ ਅਸੀਂ ਖਲੋਤੇ ਆ ਦਫ਼ਤਰ ਸ਼੍ਰੋਮਣੀ ਕਮੇਟੀ ਵੱਲੋਂ। ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ, ਸਾਡਾ ਬੰਦਾ ਉਹ ਸਾਡਾ ਮੁਲਾਜ਼ਮ ਆ, ਜਿੱਧਰੋਂ ਮਰਜ਼ੀ ਸਾਨੂੰ ਦਿੱਤਾ ਜਾਵੇ। ਜੇ ਇਹਨਾਂ ਨੇ ਮਾਰ ਦਿੱਤਾ ਹੈ ਤੇ ਇਹ ਸਾਨੂੰ ਦੱਸਣ, ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੱਸਣ ਕਿ ਅਸੀਂ ਉਹਦਾ ਕਤਲ ਕਰ ਦਿੱਤਾ ਹੈ। ਅਗਲੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਤਗੜੇ ਹੋ ਕੇ ਕਰਨੀ ਚਾਹੀਦੀ ਹੈ। ਜੇਕਰ ਅਜਿਹਾ ਨਾ ਹੋਇਆ ਤੇ ਅਸੀਂ ਅਗਲੀ ਆਪਣੀ ਜਿਹੜੀ ਦਫ਼ਤਰ ਸ਼੍ਰੋਮਣੀ ਕਮੇਟੀ ਵੱਲੋਂ ਅਤੇ ਇਹਦੇ ਪਰਿਵਾਰ ਵੱਲੋਂ ਜਿਹੜਾ ਅਗਲਾ ਪ੍ਰੋਗਰਾਮ ਬਹੁਤ ਜਲਦੀ ਉਲੀਕਾਂਗੇ।
ਠੀਕ ਹੈ ਜੀ।
ਜੀ ਸਰ, ਕੀ ਸਾਰਾ ਮਾਮਲਾ ਰਿਹਾ ਹੈ SGPC ਦੇ ਮੁਲਾਜ਼ਮ ਦਾ ਮਰਡਰ?
ਕੱਲ ਸ਼ਾਮ ਨੂੰ ਇਤਲਾਹ ਮਿਲੀ ਸੀ ਵੀ ਇੱਕ ਕਰਤਾਰ ਸਿੰਘ ਨਾਂ ਦਾ ਆਦਮੀ ਹੈ ਜੋ ਕਿ ਸ਼੍ਰੋਮਣੀ ਕਮੇਟੀ 'ਚ ਪ੍ਰਚਾਰਕ, ਉੱਥੇ ਪ੍ਰਚਾਰ ਕਮੇਟੀ 'ਚ ਲੱਗਿਆ ਹੋਇਆ ਹੈ। ਉਹਦੇ ਬਾਰੇ ਸੀ ਵੀ ਇਹ ਪਿਛਲੇ 2 ਦਿਨ ਤੋਂ ਘਰ ਨਹੀਂ ਪਹੁੰਚਿਆ। ਉਹਦੇ ਸੰਬੰਧੀ ਗੁੰਮਸ਼ੁਦਗੀ ਲਿਖੀ ਗਈ ਹੈ, ਉਹ ਤਲਾਸ਼ ਜਾਰੀ ਹੈ।
ਤੇ ਸਰ, ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਉਹਦੀ ਐਕਟਿਵਾ ਵੀ ਮਿਲੀ ਹੈ ਜੀ ਨਹਿਰ ਦੇ ਕੋਲੋਂ।
ਹਾਂਜੀ, ਐਕਟਿਵਾ ਮਿਲੀ ਹੈ ਨਹਿਰ ਦੇ ਕੋਲੋਂ, ਉਹਦੇ ਬਾਰੇ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰਾ। ਬਾਕੀ ਦੇਖ ਰਹੇ ਹਾਂ ਥੋਰੋਲੀ ਜੋ ਵੀ ਨਿਕਲ ਉਹਦੇ ਮੁਤਾਬਕ।
ਪਰਿਵਾਰ ਦਾ ਕੋਈ ਬੰਦਾ ਲਿਆਂਦਾ ਗਿਆ ਸੀ ਸਰ ਥਾਣੇ ਰਾਤ ਨੂੰ ਪੁੱਛਗਿੱਛ ਕਰਨ ਵਾਸਤੇ ਉਹਨਾਂ ਦਾ?
ਉਹ ਸਾਰੇ ਜੋ ਵੀ ਇਹਨਾਂ ਨਾਲ ਸੰਬੰਧਿਤ ਹੈਗੇ, ਸਾਰੇ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਨਵੇਂ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ।
ਤਾਂ ਹੁਣ ਤੱਕ ਬੰਦੇ ਦਾ ਕੋਈ ਪਤਾ ਲੱਗਾ ਜੀ?
ਨਹੀਂ, ਅਜੇ ਤੱਕ ਨਹੀਂ ਲੱਗਿਆ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਗੁੰਮਸ਼ੁਦਗੀ ਲਿਖੀ ਗਈ ਹੈ, ਚਾਰ ਸ਼ੋਰ ਕੋ ਜਾਰੀ ਕੀਤਾ ਗਿਆ ਹੈ। ਆਸ-ਪਾਸ ਦੇ ਸੰਬੰਧਿਤ ਥਾਣੇ 'ਚ ਵੀ ਜਾਣਕਾਰੀ ਭੇਜੀ ਗਈ ਹੈ। ਹੋਰ ਨਾਲ ਸੰਬੰਧਿਤ ਵਿਅਕਤੀ ਜਿਹੜੇ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਕਿਸੇ ਨੂੰ ਕੁਝ ਪਤਾ ਲੱਗਦਾ ਤਾਂ ਕਿੱਥੇ ਇਤਲਾਹ ਕਰਨ?
ਇਹਦੇ ਬਾਰੇ ਕੋਈ ਵੀ ਕਿਸੇ ਕੋਲ ਇਹਦੇ ਸੰਬੰਧੀ ਕੋਈ ਵੀ ਜਾਣਕਾਰੀ ਹੈਗੀ ਤਾਂ ਸਾਡੇ ਨਾਲ ਸਾਂਝੀ ਕਰਨ, ਤਾਂ ਜੋ ਤਫਤੀਸ਼ ਦਾ।
ਕੋਈ ਫੈਮਿਲੀ ਡਿਸਪਿਊਟ ਚੱਲਦਾ ਸੀ ਜੀ?
ਅਜੇ ਤੱਕ ਤਾਂ ਕੋਈ ਗੱਲ ਸਾਹਮਣੇ ਆਈ ਨਹੀਂ ਗੀ। ਬਾਕੀ ਜੇ ਇਨਵੈਸਟੀਗੇਸ਼ਨ ਦੌਰਾਨ ਕੋਈ ਸਾਹਮਣੇ ਆਈ ਤੇ ਫਿਰ।
ਥਾਣਾ ਬੀ ਡਿਵੀਜ਼ਨ ਨੂੰ ਇਤਲਾਹ ਕੀਤੀ ਜਾਵੇ ਜੀ ਜੇਕਰ ਕਿਸੇ ਨੂੰ ਪਤਾ ਲੱਗਦਾ ਤਾਂ।
ਹਾਂਜੀ, ਕੋਈ ਇਹਦੇ ਸੰਬੰਧੀ ਜਾਣਕਾਰੀ ਤੇ ਜਾਣਕਾਰੀ ਸਾਂਝੀ ਕੀਤੀ ਜਾਵੇ।
ਠੀਕ।